ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ vlogs ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਆ ਉਹ ਸਾਢੇ ਕੁ ਗਿਆਰਾਂ ਹੋ ਗਏ। ਆਪਾਂ ਜਿਹੜੀ ਗਿਆਰਾਂ ਵਜੇ ਚਾਹ ਬਣਾਉਂਦੇ ਹੁੰਦੇ ਉਹ ਚਾਹ ਪੀਂਦੇ ਆ। ਸਾਰੇ ਜਾਣੇ ਇੱਧਰ ਬੈਠੇ ਚਾਹ ਪੀ ਰਹੇ ਆ, ਬੱਚੇ ਵੀ, ਨਾਲ ਬ੍ਰੈਡ।
ਨਾਲ
ਭਾਬੀ ਨੇ ਚਾਹ ਨਹੀਂ ਪੀਤੀ, ਭਾਬੀ ਕਹਿੰਦੀ ਮੈਂ ਚਾਹ ਨਹੀਂ ਪੀਣੀ ਗੀ। ਬਾਕੀ ਸਾਰੇ ਜਾਣੇ ਚਾਹ ਪੀ ਜਾਂਦੇ ਆ ਬੈਠੇ, ਨਾਲ ਬ੍ਰੈਡ ਖਾਂਦੇ ਆ।
ਬੱਚੇ ਇਕੱਠੇ ਹੋਏ ਆ, ਬੱਚੇ ਕਹਿ ਦਿੰਦੇ ਆ ਵੀ ਸਾਨੂੰ ਭੁੱਖ ਲੱਗਦੀ ਆ। ਬੱਚਿਆਂ ਦੇ ਬਹਾਨੇ ਨਾਲ ਵੱਡੇ ਵੀ ਖਾ ਲੈਂਦੇ ਆ। ਬੱਚਿਆਂ ਨੂੰ ਜਦੋਂ ਭੁੱਖ ਲੱਗਦੀ ਹੈ, ਨਾਲ ਸਾਰਿਆਂ ਨੂੰ ਭੁੱਖ ਲੱਗ ਜਾਂਦੀ ਆ। ਹਾਂਜੀ, ਆਜੋ ਦੇਖਦੇ ਬੱਚੇ ਕੀ ਕਰਦੇ ਆ। ਹਰਿੰਦਰ ਪੜ੍ਹ ਰਿਹਾ, ਅੱਗੇ ਡਿਊਟੀ ਮੇਰੀ ਹੁੰਦੀ ਆ ਹਰਿੰਦਰ ਨੂੰ ਪੜ੍ਹਾਉਣਾ, ਕੰਮ ਕਰਨਾ ਕਰਾਉਣਾ।
Okay.
ਅੱਜ ਨਵਨੀਤ ਹਰਿੰਦਰ ਨੂੰ ਪੜ੍ਹਾ ਰਹੀ ਆ। ਨਵਨੀਤ ਨੇ ਮੇਰੀ ਡਿਊਟੀ ਸੰਭਾਲ ਲਈ ਜਿਹੜੀ। ਤੇ ਫਤਿਹ ਖੇਡ ਰਿਹਾ। ਫਤਿਹ ਕੀ ਬਣਾਇਆ
Spiders.
ਹੈ?
Spiders.
Deck ਲਾਇਆ। ਦੇਖੋ, ਫਤਿਹ ਨੇ ਟਰੈਕਟਰ ਤੇ ਡੈਕ ਲਾਇਆ।
Curious.
ਅੱਗੇ ਹਰ ਰੋਜ਼ ਹੀ ਹਰਿੰਦਰ ਜਦੋਂ ਸਕੂਲੋਂ ਆ ਜਾਂਦਾ ਤੇ ਇਹਨੂੰ ਫਿਰ ਮੈਂ ਕੰਮ ਕਰਵਾਉਣੀ ਹੁੰਦੀ ਸਕੂਲ ਦਾ ਜਿਹੜਾ ਹੋਮਵਰਕ ਮਿਲਦਾ। ਅੱਜ ਉਹ ਡਿਊਟੀ ਜਿਹੜੀ ਆ ਉਹ ਨਵਨੀਤ ਨੇ ਸਾਂਭ ਲਈ ਆ। ਚਲੋ, ਥੋੜੀ ਜਿਹੀ ਮੇਰੀ ਹੈਲਪ ਕਰਾਈ ਨਵਨੀਤ ਨੇ। ਪੜ੍ਹ ਲਓ, ਪੜ੍ਹ ਲਓ।
ਹਾਂਜੀ, ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਕਿ ਭਾਬੀ ਜੀ ਆਏ ਹੋਏ ਤੇ ਨਾਲ ਬੱਚੇ ਆਏ ਹੋਏ ਆ। ਕਾਫੀ ਟਾਈਮ ਬਾਅਦ ਆਏ ਆ ਬੱਚੇ, ਐਤਕੀ ਛੁੱਟੀਆਂ ਦੇ ਵਿੱਚ ਵੀ ਨਹੀਂ ਆਏਗੇ। ਤੇ ਆਪਾਂ ਥੋੜ੍ਹੀ ਜਿਹੀ ਜਿਹੜੀ ਸ਼ਾਪਿੰਗ ਕਰਕੇ ਆਏ ਆ, ਕੱਪੜੇ ਖਰੀਦ ਕੇ ਲਿਆਂਦੇ ਆ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆ। ਆਹ ਭਾਬੀ ਦਾ ਸੂਟ ਆ, ਨਾਲ ਕਾਟਨ ਦਾ ਹੀ ਦੁਪੱਟਾ ਇਹਦੇ ਨਾਲ, ਕਾਟਨ ਦਾ ਹੀ ਸੂਟ ਆ, ਕਿਉਂਕਿ ਗਰਮੀ ਦੇ ਵਿੱਚ ਤਾਂ ਜਿਹੜੇ ਕਾਟਨ ਦੇ ਸੂਟ ਹੀ ਚੱਲਦੇ ਆ। ਘਰੇ ਪਾਉਣ ਨੂੰ ਵੀ ਆਪਾਂ ਨੂੰ ਚਾਰ ਪੰਜ ਸੂਟ ਚਾਹੀਦੇ ਹੁੰਦੇ ਆ। ਜ਼ਿਆਦਾ ਜਿਹੜੇ ਕਾਟਨ ਦੇ ਸੂਟ ਹੀ ਚੱਲਦੇ ਆ। ਜਿਹੜੀ ਸਰਦੀ ਉਹ ਤਾਂ ਸਿਰਫ ਦੋ ਤਿੰਨ ਮਹੀਨੇ ਰਹਿੰਦੀ ਹੈ ਤੇ ਬਾਕੀ ਗਰਮੀ ਵਾਲੇ ਸੂਟ ਹੀ ਚਾਹੀਦੇ ਹੁੰਦੇ। ਇਸ ਲਈ ਆਪਾਂ ਘਰੇ ਪਾਉਣ ਵਾਸਤੇ ਲਿਆ ਕੇ ਦਿੱਤਾ ਕਾਟਨ ਦਾ ਸੂਟ, ਜ਼ਿਆਦਾ ਮਹਿੰਗਾ ਨਹੀਂ ਗਾ ਇਹ। ਇਹ ਨਾਲ ਆਪਾਂ ਕਸ਼ਹਿਰਿਆਂ ਦਾ ਕੱਪੜਾ ਲਿਆਂਦਾ। ਇਹ ਵੀ ਆਪਾਂ ਕਿਸੇ ਦਿਨ ਤੁਹਾਨੂੰ ਵੀਡੀਓ ਦੇਵਾਂਗੇ, ਕਸ਼ਹਿਰੇ ਦੀ ਕਟਿੰਗ ਤੇ ਸਿਲਾਈ ਕਿਵੇਂ ਹੁੰਦੀ ਹੈ, ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ।
ਆਹ ਆਪਾਂ ਬੱਚਿਆਂ ਦੇ ਕੱਪੜੇ ਲਿਆਂਦੇ ਆ। ਆਹ ਗੁਰਫਤਿਹ ਦਾ ਲੋਅਰ ਆ ਤੇ ਨਾਲ ਟੀ-ਸ਼ਰਟ ਆ। ਆਹ ਨਵਨੀਤ ਦਾ ਸੂਟ ਆ। ਇਹ ਵੀ ਬਸ ਆਪਾਂ ਘਰੇ ਪਾਉਣ ਵਾਲੇ ਲਿਆਂਦੇ, ਜ਼ਿਆਦਾ ਮਹਿੰਗੇ ਕੱਪੜੇ ਆਪਾਂ ਨਹੀਂ ਲਿਆਂਦੇ ਗੇ, ਸਸਤੇ ਜਿਹੇ ਹੀ ਆ ਘਰੇ ਪਾਉਣ ਨੂੰ, ਕਿਉਂਕਿ ਜਿਹੜੇ ਘਰੇ ਪਾਉਣ ਨੂੰ ਕੱਪੜੇ ਉਹ ਜ਼ਿਆਦਾ ਚਾਹੀਦੇ ਹੁੰਦੇ ਆ। ਜਦੋਂ ਆਪਾਂ ਕੋਈ ਵਿਆਹ ਸ਼ਾਦੀ ਆਉਂਦਾ, ਉਹ ਤਾਂ ਆਪਾਂ ਉਦੋਂ ਫਿਰ ਮਹਿੰਗੇ ਉਸ ਟਾਈਮ 'ਤੇ ਹੀ ਖਰੀਦਦੇ ਹਾਂ। ਉਹ ਵੈਸੇ ਵੀ ਬੱਚਿਆਂ ਦੇ ਪਏ ਉੱਚੇ ਹੋ ਜਾਂਦੇ ਕੱਪੜੇ, ਦੇ ਘਰੇ ਪਾਉਣ ਨੂੰ ਤਾਂ ਆਪਾਂ ਨੂੰ ਇਹ ਸਰਦੀ 'ਚ ਵੀ ਚਾਹੀਦੇ, ਗਰਮੀ 'ਚ ਵੀ ਚਾਹੀਦੇ ਆ। ਤਾਂ ਇਸੇ ਲਈ ਆਪਾਂ ਇਹਨਾਂ ਨੂੰ ਘਰੇ ਪਾਉਣ ਵਾਲੇ ਕੱਪੜੇ ਲੈ ਕੇ ਆਂਦੇ ਆ, ਜ਼ਿਆਦਾ ਮਹਿੰਗੇ ਨਹੀਂ ਲਿਆਂਦੇ, ਸਸਤੇ ਹੀ ਲਿਆਂਦੇ ਆ, ਕਿਉਂਕਿ ਜ਼ਿਆਦਾ ਮਹਿੰਗੇ ਕੱਪੜੇ ਅਸੀਂ ਖਰੀਦਦੇ ਹੀ ਨਹੀਂ। ਅਸੀਂ ਆਪਦਾ ਬਜਟ ਵੇਖ ਕੇ ਚੱਲਦੇ ਹੁੰਦੇ, ਆਪਾਂ ਕਿਸੇ ਦੀ ਕੋਈ ਰੀਸ ਨਹੀਂ ਕਰਦੇ ਵੀ ਉਹਨਾਂ ਨੇ ਇੰਨਾ ਮਹਿੰਗਾ ਖਰੀਦਿਆ, ਆਪਾਂ ਵੀ ਇੰਨਾ ਮਹਿੰਗਾ ਹੀ ਖਰੀਦਣਾ। ਆਪਾਂ ਤਾਂ ਆਪਦਾ ਜਿਹੜਾ ਬਜਟ ਆ ਉਹ ਵੇਖ ਕੇ ਚੱਲਦੇ ਹੁੰਦੇ ਆ ਵੀ ਆਪਣੀ ਜੇਬ ਜਿਹੜੀ ਇੰਨਾ ਕੁ ਭਾਰ ਝੱਲਦੀ ਆ, ਆਪਾਂ ਉਨਾ ਕੁ ਬਸ ਖਰਚਾ ਕਰਦੇ ਹੁੰਦੇ ਆ। ਜ਼ਿਆਦਾ ਮਹਿੰਗਾ ਆਪਾਂ ਕੋਈ ਲੀੜਾ ਕੱਪੜਾ ਨਹੀਂ ਖਰੀਦਦੇ ਗੇ। ਅਤੇ ਨਾਲੇ ਉਹੀ ਕੱਪੜਾ ਖਰੀਦਣਾ ਚਾਹੀਦਾ ਜਿਹੜਾ ਫਿਰ ਪੈ ਵੀ ਜਾਵੇ, ਲਿਜਾ ਕੇ ਰੱਖ ਲੈਂਦੇ, ਹੁਣ ਛੇ ਮਹੀਨਿਆਂ ਨੂੰ ਬਾਅਦ ਪਾਉਂਦੇ, ਉਦੋਂ ਨੂੰ ਬੱਚਿਆਂ ਦੇ ਕੱਪੜੇ ਵੈਸੇ ਉੱਚੇ ਹੋ ਜਾਂਦੇ ਆ। ਇਹਨਾਂ ਦਾ ਕੱਦ ਆ ਜਿਹੜਾ ਕਾਫੀ ਜ਼ਿਆਦਾ ਵੱਧਦਾ ਬੱਚਿਆਂ ਦਾ, ਰੱਖੇ ਕੱਪੜੇ ਤਾਂ ਵੈਸੇ ਹੀ ਉੱਚੇ ਹੋ ਜਾਂਦੇ ਆ। ਹੁਣ ਚੱਲ ਆਪਾਂ ਉਹੋ ਜਿਹੇ ਲਿਆ ਕੇ ਦਿੱਤੇ ਆ ਵੀ ਜਿਹੜੇ ਪਾ ਲੈਣਗੇ, ਹੰਢਾ ਲੈਣਗੇ ਪਾ ਕੇ। ਬਾਕੀ ਕੱਪੜੇ ਤਾਂ ਇਹਨਾਂ ਕੋਲੇ ਪਹਿਲਾਂ ਵੀ ਬਹੁਤ ਆਏ, ਇੰਨਾ ਹੁੰਦਾ ਆਪਾਂ ਨੂੰ ਵੀ ਚਾਅ ਹੁੰਦਾ ਵੀ ਸਾਡੇ ਭਤੀਜਾ ਭਤੀਜੀ ਆਏ ਆ, ਭਾਬੀ ਆਏ ਆ, ਆਪਾਂ ਵੀ ਇਹਨਾਂ ਨੂੰ ਕੱਪੜੇ ਦੇਈਏ। ਅੱਗੇ ਕਈ ਵਾਰੀ ਇਹ ਗਰਮੀ ਦੀਆਂ ਛੁੱਟੀਆਂ ਦੇ ਵਿੱਚ ਆ ਜਾਂਦੇ ਹੁੰਦੇ ਆ। ਨਵਨੀਤ ਸਾਡੇ ਕੋਲੇ ਕਾਫੀ ਦਿਨ ਲਾ ਜਾਂਦੀ ਆ, ਇਸ ਵਾਰ ਇਹ ਛੁੱਟੀਆਂ ਦੇ ਵਿੱਚ ਨਹੀਂ ਆਈਗੀ, ਹੁਣ ਕਾਫੀ ਟਾਈਮ ਬਾਅਦ ਆਈ ਆ ਇਹ ਆਪਣੇ ਕੋਲੇ, ਇਸ ਲਈ ਇਹਨਾਂ ਨੂੰ ਕੱਪੜੇ ਲਿਆਤੇ ਆ। ਜ਼ਿਆਦਾ ਸ਼ੋਪਿੰਗ ਬਸ ਆਪਾਂ ਨਹੀਂ ਕੀਤੀ ਗੀ, ਇਹੀ ਆਪਾਂ ਥੋੜ੍ਹੇ ਜਿਹੇ ਕੱਪੜੇ ਲਿਆਂਦੇ ਆ ਬਸ ਇਹਨਾਂ ਵਾਸਤੇ ਹੀ। ਇੱਧਰ ਅੰਦਰ ਜਿਹੜੇ ਛੋਟੇ ਦੋਨੇ ਆ, ਗੁਰਫਤਿਹ ਆ ਤੇ ਹਰਿੰਦਰ ਆ, ਉਹ ਅੰਦਰ ਫੋਨ, ਦੋਨੇ ਜਾਣੇ ਫੋਨ ਵੇਖੀ ਜਾਂਦੇ ਆ। ਤੇ ਹਰਮਨ ਤੇ ਨਵਨੀਤ ਦੋਨੇ ਜਾਣੇ ਇੱਥੇ ਸਾਡੇ ਕੋਲੇ ਬੈਠੇ ਆ ਲੌਬੀ ਦੇ ਵਿੱਚ। ਤੇ ਨਵਨੀਤ ਦਾ ਹੁਣ ਟਾਈਮ ਵਿਚਾਰੀ ਦਾ ਲੱਗਿਆ ਵੀ ਮੈਂ ਟੀ ਵੀ ਦੇਖ ਲਾਂ, ਐਲ ਸੀ ਡੀ ਦੇਖ ਲਾਂ, ਇਹ ਹੁਣ ਦੇਖਣ ਲੱਗੀ ਆ। ਜਿਹੜੇ ਛੋਟੇ ਆ ਦੋਨੇ, ਉਹ ਬਹੁਤ ਜ਼ਿਆਦਾ ਸ਼ਰਾਰਤਾਂ ਕਰਦੇ ਆ। ਹੁਣ ਆਪਾਂ ਠਹਿਰ ਕੇ ਤੁਹਾਨੂੰ ਮਿਲਦੇ ਹਾਂ। ਹੁਣ ਆਪਾਂ ਦੁਪਹਿਰ ਦੇ ਖਾਣ ਪੀਣ ਦੀ ਬਸ ਤਿਆਰੀ ਕਰਦੇ ਹਾਂ, ਨਾਲ ਹੀ ਦੁਪਹਿਰ ਦਾ ਟਾਈਮ ਹੋ ਚੱਲਿਆ, ਦੁਪਹਿਰ ਦੇ ਖਾਣੇ ਦਾਣੇ ਦੀ ਤਿਆਰੀ ਕਰਦੇ ਹਾਂ ਆਪਾਂ। ਜਦੋਂ ਬੱਚੇ ਰਲੇ ਹੁੰਦੇ ਉਦੋਂ ਤਾਂ ਫਿਰ ਐਂ ਕਰਦੇ ਰਹਿੰਦੇ, ਸਾਨੂੰ ਭੁੱਖ ਲੱਗੀ ਆ, ਸਾਨੂੰ ਭੁੱਖ ਲੱਗੀ ਆ। ਤੇ ਦੁਪਹਿਰ ਦਾ ਖਾਣਾ ਦਾਣਾ ਆਪਾਂ ਬਣਾਉਂਦੇ ਹਾਂ, ਫਿਰ ਮਿਲਦੇ ਹਾਂ ਤੁਹਾਨੂੰ ਠਹਿਰ ਕੇ ਅਜੇ।
ਹਾਂਜੀ, ਜਿਵੇਂ ਤੁਹਾਨੂੰ ਦੀਦੀ ਨੇ ਦੱਸਿਆ ਹੀ ਸੀਗਾ ਵੀ ਆਪਾਂ ਦੁਪਹਿਰ ਦੇ ਖਾਣੇ ਦੀ ਤਿਆਰੀ ਕਰਦੇ ਆਂ, ਤੇ ਇੱਧਰ ਮੈਂ ਆਲੂ ਛਿੱਲ ਰਹੀ ਹਾਂ। ਆਪਾਂ ਅੱਜ ਦੁਪਹਿਰ ਦੇ ਖਾਣੇ 'ਚ ਆਲੂ ਵਾਲੇ ਟੋਸਟ ਬਣਾਵਾਂਗੇ।
ਉਬਲੇ ਹੋਏ ਆਲੂ ਲਏ ਆਪਾਂ, ਆਲੂ ਉਬਾਲ ਲਏ ਸੀਗੇ, ਹੁਣ ਆਪਾਂ ਇਹਨਾਂ ਨੂੰ ਛਿੱਲ ਲੈ, ਥੋੜ੍ਹੇ ਠੰਡੇ ਕਰਾਂਗੇ। ਥੋੜ੍ਹੇ ਠੰਡੇ ਕਰਕੇ ਫਿਰ ਆਪਾਂ ਆਲੂ ਵਾਲੇ ਜਿਹੜੇ ਟੋਸਟ ਆ ਉਹ ਅੱਜ ਦੁਪਹਿਰ ਦੇ ਖਾਣੇ 'ਚ ਬਣਾਵਾਂਗੇ। ਤੇ ਜਿਹੜੇ ਆ ਬੱਚੇ ਆ, ਜਿਵੇਂ ਤੁਹਾਨੂੰ ਪਹਿਲਾਂ ਹੁਣੇ ਦੱਸਿਆ ਵੀ ਨੀਤੂ ਵਿਚਾਰੀ ਹੁਣੇ ਹਜੇ ਟੀਵੀ ਵੇਖਣ ਲੱਗੀ ਸੀਗੀ ਤੇ ਆ ਦੋਵੇਂ ਫੇਰ ਬਾਹਰ ਆ ਗਏ ਸ਼ੈਤਾਨ, ਤੇ ਨੀਤੂ ਤੋਂ ਫੇਰ ਰਿਮੋਟ ਖੋਹ ਲਿਆ ਇਹਨਾਂ ਨੇ। ਤੇ ਇੱਧਰ ਜਿਹੜੀ ਆਪਾਂ ਉਹ ਇਮਲੀ ਭਿਉਂ ਲਈ ਆ, ਜਿਹੜੀ ਆਪਾਂ ਸੌਸ ਆਪਾਂ ਜ਼ਿਆਦਾਤਰ ਉਹ ਵੀ ਘਰੇ ਹੀ ਬਣਾਉਂਦੇ ਹੁੰਦੇ ਆ। ਆਪਾਂ ਜਿਹੜੀ ਇਮਲੀ ਆ ਇਹ ਥੋੜ੍ਹੀ ਜਿਹੀ ਗਰਮ ਪਾਣੀ 'ਚ ਭਿਉਂ ਲਈ ਆ ਤੇ ਇਸ ਤੋਂ ਬਾਅਦ ਆਪਾਂ ਇਹਦੀ ਸੌਸ ਬਣਾਵਾਂਗੇ। ਤੇ ਇੱਧਰ ਆਪਾਂ ਬ੍ਰੈਡ ਲੈ ਕੇ ਆਏ ਸੀਗੇ, ਬ੍ਰੈਡ ਟੋਸਟ ਕਰਾਂਗੇ ਆਪਾਂ। ਸੋ ਥੋੜ੍ਹੀ ਜਿਹੜੀ ਇਮਲੀ ਆ ਥੋੜ੍ਹਾ ਟਾਈਮ ਹੁਣ ਭਿੱਜੀ ਰਹੂਗੀ, ਉਸ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਸੌਸ ਬਣਾਵਾਂਗੇ। ਚਲੋ ਮਿਲਦੇ ਹਾਂ ਆਪਾਂ ਦੋ ਮਿੰਟ ਤੱਕ। ਹਾਂਜੀ, ਆਪਾਂ ਹੁਣ ਬ੍ਰੈਡਾਂ ਦੀ ਤਿਆਰੀ ਕਰ ਰਹੇ ਹਾਂ। ਬ੍ਰੈਡਾਂ 'ਤੇ ਆਪਾਂ ਆਲੂ ਲਾ ਰਹੇ ਹਾਂ, ਜਿਹੜੇ ਆਪਾਂ ਟੋਸਟ ਇਹ ਆਲੂ ਵਾਲੇ ਬਣਾ ਰਹੇ। ਵੈਸੇ ਤਾਂ ਬਰਾਊਨ ਬ੍ਰੈਡ ਜਿਹੜੇ ਹੁੰਦੇ ਉਹਨਾਂ 'ਤੇ ਪਿਆਜ਼ ਤੇ ਟਮਾਟਰ ਨਾਲ ਵੀ ਮਤਲਬ ਇਹ ਜਿਹੜੇ ਆਪਾਂ ਬਣਾ ਲੈਂਦੇ ਹਾਂ ਸੈਂਡਵਿਚ ਤੇ ਟੋਸਟਰ। ਤੇ ਬੱਚੇ ਕਹਿੰਦੇ ਵੀ ਸਾਡੇ ਜਿਹੜੇ ਬੱਚੇ ਉਹ ਜ਼ਿਆਦਾਤਰ ਆਲੂ ਵਾਲੇ ਪਸੰਦ ਕਰਦੇ, ਇਸੇ ਲਈ ਅਸੀਂ ਜਿਹੜੇ ਉਹ ਵਾਈਟ ਬ੍ਰੈਡ ਹੀ ਲਏ ਆ। ਹਾਂ, ਵਾਈਟ ਬ੍ਰੈਡ ਦੇ ਉੱਤੇ ਅਸੀਂ ਜਿਹੜੇ ਆਹ ਆਲੂ ਇਹ ਲਾ ਕੇ ਤੇ ਹੁਣ ਆਪਾਂ ਇਹਨੂੰ ਬਾਅਦ 'ਚ ਟੋਸਟ ਕਰਾਂਗੇ। ਉੱਧਰ ਆਪਾਂ ਸੌਸ ਧਰੀ ਸੀਗੀ, ਦੀਦੀ ਨੇ ਸੌਸ ਬਣਾ ਲਈ ਆ। ਜਿਹੜੀ ਸੌਸ ਆ ਉਹ ਵੀ ਜ਼ਿਆਦਾਤਰ ਆਪਾਂ ਇਮਲੀ ਵਾਲੀ ਘਰੇ ਹੀ ਬਣਾਉਂਦੇ ਹੁੰਦੇ ਆ। ਇਮਲੀ ਨੂੰ ਭਿਉਂ ਕੇ ਰੱਖ ਲਈਦਾ, ਬਾਅਦ 'ਚ ਉਹਨੂੰ ਉਬਾਲ ਲਈਦਾ, ਮਤਲਬ ਉਬਾਲਣ ਵਾਸਤੇ ਰੱਖ ਲਈਦਾ ਤੇ ਵਿੱਚ ਗੁੜ
ਵਿੱਚ ਗੁੜ ਪਾ ਲਈਦਾ, ਚਾਹੇ ਖੰਡ ਪਾ ਲਓ, ਚਾਹੇ ਗੁੜ ਪਾ ਲਓ, ਵਿੱਚ ਨਮਕ ਮਿਰਚ ਪਾ ਕੇ ਉਹਨੂੰ ਕਾਫੀ ਟਾਈਮ ਹੈ ਜਿਹੜਾ ਉਹ ਰਿੰਨਣਾ ਪੈਂਦਾ। ਸਲੋਅ ਕਰਕੇ ਗੈਸ ਉਹਨੂੰ ਰੱਖ ਦੇਈਦਾ, ਉਹ ਆਪੇ ਹੀ ਫਿਰ ਜਿਹੜੀ ਇਹ ਸੰਘਣੀ ਹੋ ਜਾਂਦੀ ਆ। ਇਮਲੀ ਵਾਲੀ ਤੇ ਗੁੜ ਵਾਲੀ ਜਿਹੜੀ ਚਟਨੀ ਬਣ ਜਾਂਦੀ ਆ।
ਉਹ ਬਹੁਤ ਹੀ ਖੱਟੀ ਮਿੱਠੀ, ਬਹੁਤ ਜ਼ਿਆਦਾ ਸਵਾਦ ਚਟਨੀ ਬਣਦੀ ਆ। ਅਸੀਂ ਜ਼ਿਆਦਾਤਰ ਹੀ ਘਰੇ ਹੀ ਉਹ ਚਟਨੀ ਬਣਾਉਂਦੇ ਹੁੰਦੇ ਜਦੋਂ ਕੁਛ ਵੀ ਬਣਾਈਏ, ਤੇ ਅੱਜ ਵੀ ਆਪਾਂ ਉਹ ਘਰੇ ਹੀ ਬਣਾਈ ਆ। ਤੇ ਬੱਚਿਆਂ ਵਾਸਤੇ ਆਪਾਂ ਟੋਸਟ ਹੁਣ ਬਣਾ ਰਹੇ ਹਾਂ, ਸਾਰਿਆਂ ਵਾਸਤੇ ਹੀ ਬਣਾ ਰਹੇ ਹਾਂ। ਇਹਨਾਂ 'ਤੇ ਆਪਾਂ ਆਲੂ ਲਾ ਲਾਂਗੇ ਤੇ ਸਾਰਿਆਂ 'ਤੇ, ਤੇ ਬਾਅਦ ਵਿੱਚ ਆਪਾਂ ਫਿਰ ਇੱਕੋ ਵਾਰੀ ਟੋਸਟਰ 'ਚ ਇੱਕ ਇੱਕ ਦੋ ਦੋ ਕਰਕੇ ਰੱਖਾਂਗੇ ਤੇ ਸਾਰਿਆਂ ਨੂੰ ਬਣਾ ਕੇ ਦੇ ਦਾਂਗੇ। ਹਾਂਜੀ, ਆਪਾਂ ਬ੍ਰੈਡ ਜਿਹੜੇ ਟੋਸਟ ਕਰ ਰਹੇ ਸੀ ਹੁਣ, ਤੇ ਇਹਨਾਂ 'ਤੇ ਬਸ ਇੰਨਾ ਇੰਨਾ ਕੁ ਘਿਓ ਲੱਗਦਾ, ਸਿਰਫ ਇੰਨਾ ਇੰਨਾ ਕੁ ਘਿਓ, ਇੰਨਾ ਕੁ ਘਿਓ ਲਾ ਕੇ ਆਪਾਂ ਇਹਨੂੰ ਟੋਸਟਰ 'ਚ ਰੱਖ ਦਈਦਾ ਤੇ ਇੱਕ ਦੋ ਮਿੰਟ ਬਾਅਦ ਹੀ ਬਸ ਇਹ ਟੋਸਟ ਹੋ ਜਾਂਦੇ ਆ। ਵੀ ਦੀਦੀ ਟੋਸਟਰ 'ਚ ਰੱਖ ਰਹੇ ਆ।
ਇਹਦੇ ਵਿੱਚ ਜਿਹੜੇ ਦੋ ਬ੍ਰੈਡ ਆ ਉਹ ਟਿਕ ਜਾਂਦੇ ਆ ਟੋਸਟਰ ਦੇ ਵਿੱਚ। ਉੱਪਰ ਇਹਨੂੰ ਇਸ ਤਰ੍ਹਾਂ ਬੰਦ ਕਰ ਦੇਈਦਾ। ਬਸ ਇਹ ਦੋ ਕੁ ਮਿੰਟ ਹੀ ਲੱਗਦੇ ਆ, ਫਿਰ ਆਹ ਜਿਹੜੀ ਹਰੀ ਬੱਤੀ ਹੈ ਜਗ ਜਾਂਦੀ ਹੈ, ਉਦੋਂ ਬਸ ਇਹਨਾਂ ਨੂੰ ਖੋਲ੍ਹ ਕੇ ਤੇ ਕੱਢ ਲਈਦਾ। ਇਸ ਤਰ੍ਹਾਂ ਇਹ ਬਣ ਜਾਂਦੇ ਆ। ਫਿਰ ਦੇਖੋ ਆਪਾਂ ਪੀਸ ਕੱਟਤੇ ਆ ਇਹਨਾਂ ਦੇ ਜਿਹੜੇ, ਕਿਉਂਕਿ ਵੇਸਣ ਵਾਲੇ ਬ੍ਰੈਡ ਹੁੰਦੇ ਆ ਨਾ, ਉਹ ਬਹੁਤ ਜ਼ਿਆਦਾ ਭਾਰੇ ਬਣ ਜਾਂਦੇ ਆ। ਤੇਲ ਦੇ ਵਿੱਚ ਉਹਨਾਂ ਨੂੰ ਤਲ ਲਈਦਾ ਤੇ ਉਹ ਬਹੁਤ ਜ਼ਿਆਦਾ ਭਾਰੇ ਬਣ ਜਾਂਦੇ ਆ। ਫਿਰ ਗਰਮੀ ਦੇ ਵਿੱਚ ਉਹ ਜਿਹੜੇ ਜ਼ਿਆਦਾ ਨਹੀਂ ਖਾਧੇ ਜਾਂਦੇਗੇ। ਇਹ ਜਿਹੜੇ ਵਧੀਆ, ਇਹ ਹਲਕੇ ਹਲਕੇ ਹੀ ਰਹਿੰਦੇ ਆ। ਇਸ ਤਰ੍ਹਾਂ ਹੀ ਆਪਾਂ ਇਹ ਜਿਹੜੇ ਸਾਰੇ ਬ੍ਰੈਡ ਆ ਇਸ ਤਰ੍ਹਾਂ ਹੀ ਬਣਾ ਕੇ ਆਪਾਂ ਤਿਆਰ ਕਰ ਲਾਂਗੇ। ਬਸ ਨਾਲ ਦੀ ਨਾਲ ਹੀ ਇਹ ਫੜਾ ਦਾਂਗੇ, ਕਿਉਂਕਿ ਇਹ ਗਰਮ ਗਰਮ ਹੀ ਵਧੀਆ ਲੱਗਦੇ ਆ। ਹੁਣ ਬਣੀ ਜਾਣਗੇ ਜਿਵੇਂ ਜਿਵੇਂ, ਉਵੇਂ ਉਵੇਂ ਹੀ ਆਪਾਂ ਬਸ ਸਾਰਿਆਂ ਨੂੰ ਫੜਾਈ ਜਾਵਾਂਗੇ। ਤੇ ਚਟਨੀ ਵੀ ਆਪਣੀ ਬਣ ਕੇ ਇੱਧਰ ਤਿਆਰ ਆ। ਬਸ ਇਹ ਇਮਲੀ ਵਾਲੀ ਚਟਨੀ ਆ ਇਹ, ਇਹ ਵੀ ਆਪਾਂ ਘਰੇ ਬਣਾਈ, ਇਹ ਵੀ ਬਣ ਕੇ ਤਿਆਰ ਆ। ਤੇ ਇੱਧਰ ਬਸ ਆਪਣੇ ਜਿਹੜੇ ਬ੍ਰੈਡ ਉਹ ਵੀ ਟੋਸਟ ਹੋਈ ਜਾਂਦੇ ਆ। ਜਿਵੇਂ ਜਿਵੇਂ ਟੋਸਟ ਹੋਈ ਜਾਣਗੇ, ਨਾਲ ਦੀ ਨਾਲ ਹੀ ਆਪਾਂ ਇਹ ਸਾਰੇ ਹੁਣ ਬੱਚਿਆਂ ਨੂੰ ਫੜਾਉਂਦੇ ਹਾਂ ਆਪਾਂ, ਫਿਰ ਠਹਿਰ ਕੇ ਮਿਲਦੇ ਹਾਂ ਤੁਹਾਨੂੰ।
ਹਾਂਜੀ, ਆਜੋ ਬੱਚਿਆਂ ਨੂੰ ਦਿਖਾਉਂਦੇ ਆ ਬੱਚੇ ਕੀ ਕਰ ਰਹੇ ਆ।
Hello guys.
ਬੱਚੇ ਸਾਰੇ ਬ੍ਰੈਡ ਖਾ ਰਹੇ ਆ, ਬ੍ਰੈਡ ਇੰਜੋਏ ਕਰ ਰਹੇ ਆ। ਕਿਵੇਂ ਦੇ ਬਣੇ ਬ੍ਰੈਡ ਦੱਸੋ?
ਟੇਸਟੀ।
ਟੇਸਟੀ ਬਣੇ ਆ? ਫਤਿਹ ਦੱਸੂਗਾ। ਫਤਿਹ, ਕਿਹੋ ਜਿਹੇ ਬਣੇ ਆ? ਬੋਲ ਕੇ ਦੱਸ।
ਸਵਾਦ ਬਣੇ।
ਸਵਾਦ ਬਣੇ ਆ। ਇੱਧਰ ਕੈਰਮ ਬੋਰਡ ਖੇਡ ਰਹੇ ਸੀ ਪਹਿਲਾਂ। ਦੁਪਹਿਰ ਦਾ ਟਾਈਮ ਹੈ ਤੇ ਗਰਮੀ ਆ ਜਿਹੜੀ ਬਹੁਤ ਜ਼ਿਆਦਾ ਹੋ ਗਈ ਆ। ਦੋ ਦਿਨ ਹੋ ਗਏ ਆ ਬੱਦਲਵਾਈ ਆ, ਪਰ ਜਿਹੜਾ ਧੁੱਪ ਨਹੀਂ ਨਿਕਲਦੀ, ਪਰ ਉਹ ਬੱਦਲਾਂ ਦਾ ਜਿਹੜਾ ਗੁੰਮ ਲੱਗਾ ਪਿਆ, ਹਵਾ ਵੀ ਨਹੀਂ ਚੱਲਦੀ ਜਮਾਂ ਵੀ। ਚਲੋ ਦੇਖਦੇ ਆ ਦੀਦੀ ਕੀ ਕਰਦੇ ਪਏ। ਦੀਦੀ ਬ੍ਰੈਡ ਬਣਾ ਰਹੇ ਬੱਚਿਆਂ ਵਾਸਤੇ। ਬਣ ਗਏ?
ਹਾਂ, ਬਸ ਬਣੀ ਜਾਂਦੇ ਆ ਨਾਲ ਦੀ ਨਾਲ।
ਇੱਧਰ ਟੀ ਵੀ ਤੇ ਮੂਵੀ ਚੱਲ ਰਹੀ ਸੀਗੀ ਤੇ ਬੱਚੇ ਬਾਹਰ ਜਾ ਕੇ ਬਹਿ ਗਏ। ਫਿਰ ਉਹਨਾਂ ਨੂੰ ਗਰਮੀ ਲੱਗੀ, ਫਿਰ ਕਹਿੰਦੇ ਅਸੀਂ ਤਾਂ ਅੰਦਰ ਚੱਲੇ ਆ।
ਗਰਮੀ ਆ ਜਿਹੜੀ ਬਹੁਤ ਜ਼ਿਆਦਾ ਹੋਈ ਪਈ ਆ, ਬਹੁਤ ਜ਼ਿਆਦਾ ਗੁੰਮ ਹੋਇਆ ਪਿਆ। ਬੱਚੇ ਤਾਂ ਅੰਦਰ ਏਸੀ ਲਾ ਕੇ ਤੇ ਬੈਠੇ ਆ। ਰਸੋਈ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੀ ਗਰਮੀ ਲੱਗਦੀ ਆ। ਬਾਹਰ ਵੀ ਵੈਸੇ ਹਵਾ ਨਹੀਂ ਹੈਗੀ ਗੀ, ਬੱਦਲ ਜੇ ਹੋਏ ਪਏ, ਨਾ ਤਾਂ ਰੱਬ ਮੀਂਹ ਪਾਉਂਦਾ ਹੀ ਆ ਤੇ ਨਾ ਪੂਰੀ ਧੁੱਪ ਵੀ ਨਹੀਂ ਕੱਢਦਾ ਗਾ, ਪੂਰੇ ਮੀਂਹ ਵੀ ਨਹੀਂ ਪਾਉਂਦਾ ਗਾ। ਬਹੁਤ ਜ਼ਿਆਦਾ ਜਿਹੜਾ ਗੁੰਮ ਆ ਉਹ ਹੋਇਆ ਪਿਆ। ਤੇ ਆਪਣੀ ਵੀਡੀਓ ਜਿਹੜੀ ਉਹ ਕਾਫੀ ਲੰਬੀ ਹੋ ਗਈ ਹੋਣੀ ਆ। ਇਸ ਤਰ੍ਹਾਂ ਹੀ ਬਸ ਆਪਾਂ ਸਾਰੇ ਬ੍ਰੈਡ ਆ ਜਿਹੜੇ ਬਣਾ ਲਾਂਗੇ ਤੇ ਸਾਰਿਆਂ ਨੂੰ ਖਵਾਵਾਂਗੇ। ਬੱਚਿਆਂ ਨੇ ਤਾਂ ਖਾ ਹੀ ਲਏ ਆ।
ਇਹਨਾਂ ਦਾ ਵੀ ਦੁਕਾਨ ਤੋਂ ਆਉਣ ਦਾ ਟਾਈਮ ਹੋ ਹੀ ਗਿਆ ਹੁਣ।
ਹਾਂ, ਹੁਣ ਦੁਕਾਨ ਤੋਂ ਆਉਣਗੇ ਇਹਨਾਂ ਦੇ ਡੈਡੀ ਬੱਚਿਆਂ ਦੇ, ਦੁਪਹਿਰ ਦਾ ਟਾਈਮ ਹੋ ਗਿਆ। ਤੇ ਬਸ ਆਪਾਂ ਵੀਡੀਓ the we and ਕਰਦੇ ਹਾਂ ਇੱਥੇ ਹੀ, ਕਾਫੀ ਲੰਬੀ ਹੋ ਗਈ ਹੋਣੀ ਹੈ ਵੀਡੀਓ ਵੀ ਆਪਣੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ।